ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਦਿੰਦੇ ਰਹੋ ਜੀ। ਵੱਧ ਤੋਂ ਵੱਧ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਤੇ ਵੱਧ ਤੋਂ ਵੱਧ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਫੈਬਰਿਕ ਦਾ ਪਤਾ ਚੱਲ ਜੇ। ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ, ਹਰ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਹੈਗੇ ਨੇ। ਜਿਵੇਂ ਦਾ ਤੁਸੀਂ ਸਟੱਫ ਆਪਣਾ ਮਨ ਚਾਹੁੰਦਾ ਲਗਵਾ ਸਕਦੇ ਹੋਗੇ, ਆਪਣਾ ਕੰਮ ਕਰਵਾ ਸਕਦੇ ਹੋਗੇ ਆਪਣੀ ਚੁਆਇਸ ਅਨੁਸਾਰ। ਤੁਸੀਂ ਕੋਈ ਵੀ ਫੋਟੋ ਸਾਨੂੰ ਸ਼ੇਅਰ ਕਰ ਦਿਓ ਤਾਂ ਸੇਮ ਆਪਾਂ ਡਿਟੋ ਫੋਟੋ ਸ਼ੇਅਰ ਕਰੋਗੇ, ਉਹਦੇ ਨਾਲ ਦਾ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦਵਾਂਗੇ। ਤੇ ਸਟਿਚਿੰਗ ਅਵੇਲੇਬਲ ਹੈਗੀ ਹੈ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਜੇ ਐਵੇਂ ਹੀ ਮੰਗਵਾਉਣਾ ਅਨਸਟਿਚ ਤਾਂ ਐਵੇਂ ਵੀ ਮੰਗਵਾ ਸਕਦੇ ਹੋਗੇ। ਦੁਪੱਟੇ ਤੁਸੀਂ ਡਾਈ ਕਰਵਾ ਕੇ ਮੰਗਵਾਉਣੇ ਨੇ, ਡਾਈ ਕਰਵਾ ਕੇ ਮੰਗਵਾ ਸਕਦੇ ਹੋ, ਬਿਨਾਂ ਡਾਈ ਤੋਂ ਵੀ ਮੰਗਵਾ ਸਕਦੇ ਹੋ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਔਰਗੈਂਜ਼ਾ ਦੇ ਸੂਟ ਵਾਲੀ, ਉਹਦੇ ਵਿੱਚੋਂ ਕੁਝ ਕੁ ਸੂਟ ਹੀ ਰਹਿ ਗਏ। ਤੇ ਕੋਈ ਵੀ ਭੈਣ ਆਰਡਰ ਦੇਣਾ ਚਾਹੁੰਦੀ ਹੈ, ਆਪਣਾ ਫਾਸਟਲੀ ਆਰਡਰ ਕਰੋ। ਜਿਹੜਾ ਜਿਗ ਜੈਗ ਵਾਲੇ ਪ੍ਰਿੰਟ ਨੇਗੇ ਉਹ ਆਪਣੇ ਕੋਲੇ ਹੈ ਨਹੀਂਗੇ, ਉਹ ਸੋਲਡ ਹੋ ਚੁੱਕੇ ਨੇਗੇ ਦੋ ਹਜ਼ਾਰ ਵਾਲੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਹੈਗਾ ਤੇ ਉੱਥੇ ਜਾ ਕੇ ਤੁਸੀਂ ਪੇਮੈਂਟ ਕਰਕੇ ਆਪਣਾ ਆਰਡਰ ਕਨਫਰਮ ਕਰਨਾ ਹੈਗਾ। ਤੇ ਜਦੋਂ ਤੁਹਾਡੀ ਪੇਮੈਂਟ ਹੋ ਜਾਂਦੀ ਹੈ, ਸਕਰੀਨਸ਼ਾਟ ਭੇਜ ਦਿਓ ਜੀ ਮੈਨੂੰ, ਨਾਲ ਦੀ ਨਾਲ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ ਤਾਂ ਕਿ ਆਪਾਂ ਕੋਰੀਅਰ ਵਾਲੀਆਂ ਕੋਰੀਅਰ ਵਾਸਤੇ ਆਪਾਂ ਤੁਹਾਡਾ ਸੂਟ ਰੈਡੀ ਕਰ ਦਈਏ ਤੇ ਨੈਕਸਟ ਡੇ ਆਪਾਂ ਕੋਰੀਅਰ ਕੱਢ ਦਿੰਦੇ ਆਂਗੇ। ਜੇ ਕੋਰੀਅਰ ਅਗਲੇ ਦਿਨ ਨਹੀਂ ਨਿਕਲਦਾ ਤਾਂ ਇੱਕ ਦੋ ਦਿਨ ਲੱਗ ਜਾਂਦੇ ਨੇ, ਕਿਉਂਕਿ ਆਪਣੇ ਫਿਰ ਹੋਰ ਭੈਣਾਂ ਦੇ ਪਾਰਸਲ ਵੀ ਕੱਪੜੇ ਹੁੰਦੇ ਨੇ ਜਿਹੜੇ ਆਰਡਰ ਪ੍ਰਿੰਟ ਸੂਟ ਵਗੈਰਾ, ਉਹ ਆਪਾਂ ਇਕੱਠੇ ਕਰਕੇ ਕੱਢ ਦਿੰਦੇ ਆਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋਗੇ, ਆਪਣਾ ਤੁਸੀਂ ਆਰਡਰ ਦਿੰਦੇ ਹੋਗੇ। ਮੈਂ ਵੀ ਤੁਹਾਡਾ ਵਿਸ਼ਵਾਸ ਇਦਾਂ ਹੀ ਬਣਾਈ ਰੱਖੂੰਗੀ ਤੇ ਬਹੁਤ ਬਹੁਤ thank you. ਅੱਜ ਵਾਲੇ ਜਿਹੜੇ ਸੂਟ ਨੇਗੇ ਤੁਹਾਨੂੰ ਹਰ ਤਰ੍ਹਾਂ ਦੇ ਨੇਗੇ, ਪੇਂਟ ਦੇ ਵੀ ਨੇਗੇ ਤੇ ਵਿੱਚ ਪ੍ਰਿੰਟ ਸੂਟ ਵੀ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਦਿਓ। ਪਹਿਲਾ ਸੂਟ ਹੈਗਾ ਜਿਹੜਾ ਇਹ ਹੈਗਾ ਗਾ ਕਾਟਨ ਦੇ ਉੱਪਰ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਐਵੇਂ ਸਿਰਫ ਆਪਾਂ ਸੈਂਟਰ ਦੇ ਵਿੱਚ ਲੈਸ ਦਿੱਤੀ ਹੈਗੀ ਤੇ ਆਪਾਂ ਜਿਹੜਾ ਨੈਕ ਹੈਗਾ ਛੋਟਾ ਰੱਖਿਆ ਹੈਗਾ, ਨੈਕ ਆਪਾਂ ਵੱਡਾ ਨਹੀਂ ਰੱਖਿਆ ਹੈਗਾ। ਤੇ ਬਾਜੂ ਤੇ ਆਪਾਂ ਲਗਾਈ ਲਗਾਈ ਹੈਗੀ ਲੈਸ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਸਾਈਡਾਂ ਤੇ ਫਰੰਟ ਬੈਕ ਚਾਕਾਂ ਤੇ ਆਪਾਂ ਲਗਾਈ ਹੈਗੀ ਪਾਈਪਿੰਗ ਕਰੀਮ ਕਲਰ ਦੀ। ਇਹਦੇ ਨਾਲ ਦਾ ਪ੍ਰਿੰਟ ਵੀ ਤੁਹਾਨੂੰ ਮਿਲ ਜੂਗਾ। ਇਹ ਫੈਬਰਿਕ ਦੇ ਵਿੱਚ ਹੋਰ ਵੀ ਬਹੁਤ ਸਾਰੇ ਪ੍ਰਿੰਟ ਨੇ, ਤੁਸੀਂ ਲੈ ਸਕਦੇ ਹੋਗੇ। ਜਿਹੜਾ ਇਹਦਾ ਪ੍ਰਾਈਸ ਹੈਗਾ ਸਾਢੇ ਸੱਤ ਸੌ ਹੈਗਾ ਸੂਟ ਦਾ, ਅਨਸਟਿਚ ਦਾ, ਬਿਨਾਂ ਦੁਪੱਟੇ ਤੋਂ, ਬਿਨਾਂ ਸਿਲਾਈ ਤੋਂ। ਬਹੁਤ ਆਰਾਮਦਾਇਕ ਫੈਬਰਿਕ ਹੈਗਾ। ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਤੇ ਆਪਾਂ ਇਦਾਂ ਡਿਜ਼ਾਈਨਿੰਗ ਦਿੱਤੀ ਹੈਗੀ, ਨਾਲ ਆਪਾਂ ਰੱਖਿਆ ਹੈਗਾ ਸੁਪਰ ਨੈਟ ਦਾ ਦੁਪੱਟਾ ਟਾਈ ਐਂਡ ਡਾਈ। ਕੈਮਰੇ ਦੇ ਵਿੱਚ ਥੋੜਾ ਜਿਹਾ ਕਲਰ ਦਾ ਫਰਕ ਪੈ ਜਾਂਦਾ, ਉਹਨੂੰ ਇਗਨੋਰ ਕਰਿਓ, ਕਈ ਵਾਰ ਡਾਰਕ ਆ ਜਾਂਦਾ, ਕਈ ਵਾਰ ਲਾਈਟ ਆ ਜਾਂਦਾ।
ਐਵੇਂ ਆਪਾਂ ਫੋਰ ਸਾਈਡ ਰੱਖਿਆ ਹੈਗਾ ਟਾਈ ਐਂਡ ਡਾਈ। ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਇਹਦੇ ਨਾਲ ਦਾ ਵੀ ਸੂਟ ਲੈ ਸਕਦੇ ਹੋਗੇ। ਇਹ 'ਚ ਬਹੁਤ ਸਾਰੇ ਪ੍ਰਿੰਟ ਨੇਗੇ, ਉਹ ਵੀ ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਹੈਗਾ ਗਾ ਇਹਦਾ ਸਾਢੇ ਸੱਤ ਸੌ। ਇੱਕ ਆਪਾਂ ਪਰਸੋਂ ਮਸਲੀਨ ਦੇ ਸੂਟਾਂ ਦੀ ਵੀਡੀਓ ਪਾਈ ਸੀਗੀ। ਕੁਛ ਕੁ ਸੂਟ ਆਪਣੇ ਮਤਲਬ ਦੁਪੱਟੇ ਵਗੈਰਾ ਡਾਈ ਹੋ ਕੇ ਕੋਰੀਅਰ ਲਈ ਰੈਡੀ ਨੇਗੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਆਪਣਾ ਕੰਮ ਕਿਵੇਂ ਦਾ ਹੈਗਾ। ਇਹ ਹੈਗੀ ਸੀ ਜੀ ਸ਼ਰਟ, ਇਹ ਹੁਣ ਨਹੀਂ ਹੈਗਾ ਸੂਟ ਆਪਣੇ ਕੋਲੇ, ਪਰ ਤੁਹਾਨੂੰ ਸਿਰਫ ਇੱਕ ਮੈਂ ਦਿਖਾ ਰਹੀ ਹਾਂ, ਇਹਦੇ ਨਾਲ ਦੇ ਪਏ ਨੇਗੇ ਆਪਣੇ ਕੋਲੇ ਕੁਛ ਕੁ ਸੂਟ, ਤੁਸੀਂ ਵੀਡੀਓ ਦੇਖ ਕੇ ਪਿਛਲੀ ਆਪਾਂ ਤੋਂ ਲੈ ਸਕਦੇ ਹੋਗੇ। ਮਸਲੀਨ ਦਾ ਆਪਾਂ ਰੱਖਿਆ ਹੈਗਾ ਦੁਪੱਟਾ, ਦੇਖੋ ਐਵੇਂ ਕਿੰਨਾ ਸੋਹਣਾ ਸੂਟ ਬਣ ਜਾਂਦਾ ਹੈਗਾ। ਸਟਿਚਿੰਗ ਅਨਸਟਿਚ ਜਾਊਗਾ। ਦੇਖੋ tie and dye four side ਬਹੁਤ ਹੀ ਜ਼ਿਆਦਾ ਸੋਹਣਾ ਸੋਹਣੀ ਡਾਈ ਕੀਤੀ ਹੋਈ ਹੈਗੀ। ਦੇਖੋ ਬੇਸ ਨਾਲ ਦਾ ਰੱਖਿਆ ਹੈਗਾ ਆਪਾਂ ਸੈਂਟਰ ਦੇ ਵਿੱਚ, ਬਾਟਮ ਨਾਲ ਦਾ। ਜਿੰਨੇ ਕਲਰ ਪਾਏ ਨੇਗੇ ਫੋਰ ਸਾਈਡ ਦੇ ਵਿੱਚ, ਓਨੇ ਸ਼ਰਟ ਦੇ ਨਾਲ ਦੇ ਨੇਗੇ। ਮਸਲੀਨ ਦਾ ਦੁਪੱਟਾ ਰੱਖਿਆ ਹੈਗਾ। ਲਵੈਂਡਰ ਸੂਟ ਸੀਗਾ, ਇਹਦੇ ਨਾਲ ਦਾ ਨਹੀਂ ਹੈਗਾ ਹੁਣ, ਤੇ ਹੋਰ ਬਹੁਤ ਪ੍ਰਿੰਟ ਨੇਗੇ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਆਪਣਾ ਸਕਰੀਨਸ਼ਾਟ ਲੈ ਕੇ ਜਿਹਦੀ ਹੋਲਡ ਤੇ ਰਖਵਾ ਲਿਆ ਕਰੋ ਇੱਕ ਦੋ ਦਿਨ ਸੂਟ, ਫਿਰ ਉਸ ਤੋਂ ਬਾਅਦ ਨਹੀਂ ਮਿਲਦਾ ਹੈਗਾ ਇਹ ਸੂਟ। ਕੁਛ ਕੁ ਸੂਟ ਆਪਣੇ ਸਿਲਾਈ ਲਈ ਗਏ ਹੋਏ ਨੇਗੇ। ਦੇਖੋ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਗਿਆ ਐਵੇਂ ਇਸ ਤਰ੍ਹਾਂ ਕਰਵਾਇਆ ਗਾ ਡਾਈ। ਮਸਲੀਨ ਦੇ ਦੁਪੱਟੇ ਨੇ, ਚੁਤਾਲੀ ਇੰਚ ਪਣਾ ਹੈਗਾ, ਢਾਈ ਮੀਟਰ ਦੇ ਦੁਪੱਟੇ ਨੇਗੇ, ਛੋਟੇ ਅਰਜ ਦੇ ਦੁਪੱਟੇ ਨਹੀਂ ਹੈਗੇ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਅਰਜਨ ਦਾ ਲਗਾਇਆ ਹੋਇਆ ਆਪਾਂ ਨੇ। ਇਸ ਤਰ੍ਹਾਂ ਤੁਸੀਂ ਦੁਪੱਟੇ, ਜੇ ਤੁਸੀਂ ਪ੍ਰਿੰਟ ਸੂਟ ਮੰਗਵਾਉਂਦੇ ਹੋ ਨਾ, ਤੁਸੀਂ ਐਵੇਂ ਜੇ ਦੁਪੱਟਾ ਡਾਈ ਕਰਵਾਉਣਾ ਗਾ ਵੀ ਨਾਲ ਲਗਵਾ ਕੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਡਾਈ ਕਰਵਾ ਕੇ, ਤਾਂ ਤੁਸੀਂ ਐਵੇਂ ਦੁਪੱਟਾ ਡਾਈ ਕਰਵਾ ਸਕਦੇ ਹੋਗੇ। ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਦੁਪੱਟਾ ਚਾਹੀਦਾ ਤਾਂ ਤੁਹਾਨੂੰ ਡਾਈ ਕਰਕੇ ਦੇਵਾਂਗੇ। ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਗਾ, ਪਰਪਲ, ਡਾਰਕ ਪਰਪਲ ਦੇ ਵਿੱਚ ਹੈਗਾ। ਇਹ ਹੈਗੀ ਹੈ ਜੀ ਸ਼ਰਟ, ਇਹਦੀ ਬੈਕ ਆ ਜੂਗੀ। ਜਿਹੜਾ ਸਕਰੀਨਸ਼ਾਟ ਹੈ ਜੀ ਦੂਰੋਂ ਲੈ ਕੇ ਭੇਜਿਆ ਕਰੋ, ਨੇੜੋਂ ਨਾ ਲਿਆ ਕਰੋ, ਸਮਝ ਹੀ ਨਹੀਂ ਲੱਗਦੀ ਹੈਗੀ ਫਿਰ। ਹੈਗੀ ਹੈ ਜੀ ਪਲੇਨ, ਇਹਦੇ ਨਾਲ ਤੁਸੀਂ ਪੈਂਟ ਪਜਾਮਾ ਕਰਾਉਣਾ ਹੈਗਾ, ਪਲਾਜ਼ੋ ਕਰਾਉਣਾ ਉਹ ਵੀ ਕਰਵਾ ਸਕਦੇ ਹੋ, ਸਲਵਾਰ ਕਰਾਉਣੀ ਉਹ ਵੀ ਕਰਵਾ ਸਕਦੇ ਹੋ। ਨਾਲ ਹੈਗਾ ਗਾ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ।
ਪ੍ਰਾਈਸ ਹੈਗਾ ਸਾਢੇ ਅਠਾਈ ਸੌ ਵਿਦ ਸ਼ਿਪਿੰਗ ਹੈ, ਵਿਦਆਊਟ ਸ਼ਿਪਿੰਗ ਕੋਈ ਨਹੀਂ ਹੈਗੀ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਕਰ ਦਿਓ। ਕਈ ਮੈਸੇਜ ਆਉਂਦੇ ਹੁੰਦੇ ਨੇ ਵੀ ਸਾਨੂੰ ਕੱਲੀ ਸਲਵਾਰ ਦੇ ਦਿਓ ਚਿਕਨ ਦੀ, ਐਵੇਂ ਨਹੀਂ ਮਿਲਦੀ ਹੈਗੀ ਜੀ ਕੱਲੀ ਸਲਵਾਰ ਤੁਹਾਨੂੰ, ਕਿਉਂਕਿ ਸਾਡਾ ਵੀ ਫਿਰ ਜਿਹੜਾ ਸੂਟ ਹੈਗਾ ਉਹ ਖਰਾਬ ਹੋ ਜਾਂਦਾ ਹੈਗਾ, ਉਹ ਮੈਚ ਕਰਕੇ ਲਗਾਈਆਂ ਹੁੰਦੀਆਂ ਨੇ ਬਾਟਮਾਂ। ਆ ਦੇਖੋ, ਮਸਲੀਨ ਦੇ ਸੂਟ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਜਿਹੜੀਆਂ ਭੈਣਾਂ ਦੇ ਬਾਹਰਲੀਆਂ ਦੇ ਆਰਡਰ ਚੱਲ ਰਹੇ ਨੇ, ਉਹ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋਗੇ। ਨੈਕ ਤੇ ਐਦਾਂ ਐਵੇਂ ਪੱਟੀ ਬਣੀ ਹੋਈ ਹੈਗੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਪੰਤਾਲੀ ਛਿਆਲੀ ਤੱਕ ਲੈਂਥ ਹੋਊਗੀ। ਸਲਵਾਰ ਵੀ ਬਣਾਉਣੀ, ਸਲਵਾਰ ਬਣ ਜੂਗੀ, ਪਲਾਜ਼ੋ ਬਣਾਉਣਾ ਪਲਾਜ਼ੋ ਬਣਵਾ ਲਓ। ਨਾਲ ਹੈਗਾ ਦੁਪੱਟਾ ਮਸਲੀਨ ਦਾ। ਦੋ ਹਜ਼ਾਰ ਇਹਦਾ ਪ੍ਰਾਈਸ ਹੈਗਾ। ਫੈਬਰਿਕ ਇੱਕ ਨੰਬਰ ਹੈਗਾ, ਫੈਬਰਿਕ 'ਚ ਕੋਈ ਉਹ ਨਹੀਂ ਹੈਗਾ, ਕੁਆਲਿਟੀ ਜਮਾ ਇੱਕ ਨੰਬਰ ਹੈ ਕੱਪੜੇ ਦੀ। ਦੋ ਹਜ਼ਾਰ ਇਹਦਾ ਪ੍ਰਾਈਸ ਹੈਗਾ ਸੂਟ ਦਾ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋਗੇ। ਇਹ ਵਾਲਾ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਨਾਲ ਹੈਗੀ ਆ ਜੀ ਪਲੇਨ ਬਾਟਮ। ਇਹ ਹੈਗੀਆਂ ਨੇ ਜੀ ਬਾਜੂ, ਬਾਜੂ ਤੇ ਆ ਜੂਗਾ ਇਹ ਵਾਲਾ ਸਾਰਾ ਡਿਜ਼ਾਈਨ ਵਿਦ ਦੁਪੱਟਾ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਦੋ ਹਜ਼ਾਰ ਪ੍ਰਾਈਸ ਹੈ ਇਹਦਾ ਵੀ। ਤੁਸੀਂ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਰਖਵਾ ਸਕਦੇ ਹੋਗੇ। ਮੈਂ ਤੁਹਾਨੂੰ ਸੌਰੀ, ਇਹ ਸੂਟ ਹੀ ਪੁੱਠਾ ਦਿਖਾਤਾ, ਪੱਟੀ ਇਹਦੀ ਇੱਧਰ ਜਦੋਂ ਮੈਂ ਤੈਅ ਮਾਰੀ ਐਵੇਂ ਹੈ ਜੀ। ਇਹ ਇਸ ਵਾਲਾ ਸੂਟ ਇਹਦੀ ਪੱਟੀ ਹੈਗੀ ਗਲੇ ਦੀ, ਨਾਲ ਹੈਗੀ ਆ ਬਾਟਮ। ਇਹ ਬਾਜੂ ਦਾ ਕੱਪੜਾ ਨਿਕਲ ਜੂਗਾ ਇੱਧਰੋਂ, ਬਾਜੂ ਦਾ ਡਿਜ਼ਾਈਨ ਹੈਗਾ, ਨਾਲ ਹੈਗਾ ਦੁਪੱਟਾ। ਦੇਖੋ, ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ ਤੁਹਾਨੂੰ ਸੂਟ ਪਸੰਦ ਆਉਂਦਾ। ਦੋ ਹਜ਼ਾਰ ਇਹਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ।
ਆਹ ਦੇਖੋ ਜੀ, ਪੇਂਟ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ, ਟੈਬੀ ਲਾਈਨਿੰਗ ਕੱਪੜਾ ਹੈਗਾ, ਤੁਸੀਂ ਦੇਖ ਸਕਦੇ ਹੋ। ਨੈਕ ਬਣਿਆ ਹੋਇਆ ਹੈਗਾ, ਉਹ ਘੇਰਾ ਹੈਗਾ, ਇਹ ਬਾਜੂ ਆ ਜਾਣਗੀਆਂ ਤੇ ਨਾਲ ਹੈਗੀ ਹੈਗੀ ਪਲੇਨ ਬਾਟਮ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਟੈਬੀ ਲਾਈਨਿੰਗ। ਨਾਲ ਹੈਗਾ ਜੀ ਦੁਪੱਟਾ ਟੈਬੀ ਲਾਈਨਿੰਗ ਦਾ ਹੀ, ਸਿਰ ਤੇ ਖੜਨ ਵਾਲਾ ਦੁਪੱਟਾ, ਉਹ ਨਹੀਂ ਹੁੰਦਾ, ਸਿਰਕਦਾ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਖੁੱਲਾ ਦੁਪੱਟਾ ਢਾਈ ਮੀਟਰ ਦਾ। ਦੇਖੋ, ਅਰਜ ਵੀ ਬਹੁਤ ਜ਼ਿਆਦਾ ਵੱਡਾ, ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ। ਸਕਾਈ ਬਲੂ ਕਲਰ ਹੈ, ਲਾਈਟ ਜਿਹਾ ਆਈਸਕ੍ਰੀਮ ਚਾਰਟ ਹੈਗਾ। ਸਮਰ ਆ, ਸਮਰ ਦੇ ਵਿੱਚ ਕਲਰ ਪਊਗਾ, ਇਹ ਬਹੁਤ ਹੀ ਜ਼ਿਆਦਾ ਸੋਹਣਾ ਹੈ। ਸਾਢੇ ਛੱਬੀ ਸੌ ਇਹਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ। ਜੇ ਕੋਈ ਭੈਣ ਇੰਡੀਆ ਤੋਂ ਇੰਡੀਆ ਲਈ ਮੰਗਵਾਉਣਾ ਚਾਹੁੰਦੀ ਹੈ, ਮੰਗਵਾ ਸਕਦੀ ਹੈ। ਜੇ ਬਾਹਰਲੀਆਂ ਦੇ ਆਰਡਰ ਚੱਲ ਰਹੇ ਨੇ, ਉਹ ਆਪਣਾ ਰਖਵਾ ਸਕਦੇ ਨੇਗੇ। ਸਾਢੇ ਛੱਬੀ ਸੌ ਇਹਦਾ ਪ੍ਰਾਈਸ ਹੈ। ਇਸ ਤੋਂ ਕੋਈ ਵੀ ਲੈਸ ਨਹੀਂ ਹੋਊਗਾ ਪ੍ਰਾਈਸ, ਬਸ ਅਸੀਂ ਲੈਸ ਕਰਕੇ ਹੀ ਕੱਢੇ ਨੇਗੇ ਸੂਟ। ਲੈਮਨ ਕਲਰ ਦੇ ਵਿੱਚ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਡਿਫਰੈਂਟ ਜਿਹਾ ਕਲਰ ਹੈਗਾ ਤੇ ਨਾਲ ਹੈਗਾ ਦੁਪੱਟਾ ਟੈਬੀ ਲਾਈਨਿੰਗ ਦਾ। ਜਿਹੜਾ ਸਾਡੇ ਕੋਲੋਂ ਤੁਸੀਂ ਫੈਬਰਿਕ ਲਓਗੇ, ਇੱਕ ਨੰਬਰ ਮਿਲੂਗਾ ਜੀ। ਜੇ ਤੁਸੀਂ ਥੋੜਾ ਜਿਹਾ ਦੇਖੋ ਮਹਿੰਗਾ ਹੈ ਨਾ ਕੱਪੜਾ, ਤੁਸੀਂ ਬਾਜ਼ਾਰ ਚੋਂ ਵੀ ਮਹਿੰਗਾ ਲਓਗੇ ਕੱਪੜਾ, ਉਹ ਉਹਦੀ ਕੁਆਲਿਟੀ ਵਧੀਆ ਹੁੰਦੀ ਹੈਗੀ। ਤਾਂ ਕਰਕੇ ਜਿਹੜਾ ਸਸਤਾ ਕੱਪੜਾ ਹਜੇ ਉਹ ਆਪਣੇ ਗਲ ਪੈ ਜਾਂਦਾ, ਪਰ ਮਹਿੰਗਾ ਕੱਪੜਾ ਰੱਬ ਦੀ ਕਿਰਪਾ ਨਾਲ ਆਪਣਾ ਕਦੇ ਨਹੀਂ ਖੜਿਆ ਹੈਗਾ। ਆਪਣੇ ਸਾਰੇ ਪੰਦਰਾਂ ਸੌ ਤੋਂ ਪਲੱਸ ਸੂਟ ਸੇਲ ਹੁੰਦੇ ਨੇਗੇ। ਉਸ ਤੋਂ ਨੀਚੇ ਜਿਹੜੇ ਹੁੰਦੇ ਨੇ ਕੋਈ ਲੈ ਲੈਂਦਾ ਹੈਗਾ ਜਿਹਨੂੰ ਵਧੀਆ ਲੱਗਦੇ ਨੇਗੇ, ਪਰ ਇਸ ਤੋਂ ਨੀਚੇ ਵਾਲੇ ਵੀ ਜਿਵੇਂ ਬਾਰਾਂ ਸੌ ਤੇਰਾਂ ਸੌ ਵਾਲੇ ਹੁੰਦੇ ਨੇਗੇ, ਉਹਨਾਂ ਦਾ ਵੀ ਫੈਬਰਿਕ ਬਹੁਤ ਵਧੀਆ ਹੁੰਦਾ ਹੈਗਾ। ਸਕਰੀਨਸ਼ਾਟ ਲੈ ਸਕਦੇ ਹੋਗੇ, WhatsApp ਤੇ ਮੈਸੇਜ ਕਰ ਸਕਦੇ ਹੋਗੇ। ਸੂਟ ਪਸੰਦ ਆਉਂਦਾ, ਸਾਢੇ ਛੱਬੀ ਸੌ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ। ਜਿਹੜੇ ਇਹ ਵਾਲੇ ਸੂਟ ਨੇਗੇ ਜੀ, ਇਹ ਹੈਗੇ ਨੇ ਰਾਮਟੈਕਸ ਦੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਤੇ ਤੁਸੀਂ ਨਾ ਇਹ ਲਾਈਟ ਨਹੀਂ ਹੈਗੇ, ਇਹਦਾ ਬੇਸ ਹੈ ਜਿਹੜਾ ਵਾਈਟ ਹੈਗਾ, ਉਹ ਤਾਂ ਕਰਕੇ ਤੁਹਾਨੂੰ ਲਾਈਟ ਲੱਗਦਾ ਹੈਗਾ।
ਇਹਦੇ ਨਾਲ ਹੈਗੀ ਇਹ ਬਾਟਮ ਹੈਗੀ। ਇਹਨੂੰ ਤੁਸੀਂ ਡਾਰਕ ਕਰਨ ਦਾ ਤਰੀਕਾ ਵੀ ਤੁਸੀਂ ਕੱਟ ਵਰਕ ਕਰਾ ਲਓ ਡਬਲ, ਜਿੱਦਾਂ ਆਪਾਂ ਇਹ ਸ਼ਰਟ ਤੇ ਕੀਤਾ, ਪੈਰਟ ਤੇ ਵਾਈਟ ਕਲਰ ਦਾ ਕਰਵਾ ਲਓ, ਜਾਂ ਫਿਰ ਲਵੈਂਡਰ ਕਲਰ ਹੈਗਾ, ਪੈਰਟ ਤੇ ਲਵੈਂਡਰ ਦਾ ਕਰਵਾ ਲਓ। ਜਿਵੇਂ ਆਪਾਂ ਇਹ ਤੇ ਕੀਤਾ ਨਾ ਡਬਲ ਕੱਟ ਵਰਕ, ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਬਣ ਗਿਆ। ਐਵੇਂ ਤੁਸੀਂ ਇਹਨਾਂ ਸੂਟਾਂ ਨੂੰ ਤਿਆਰ ਕਰਾ ਸਕਦੇ ਹੋਗੇ, ਵਰਕ ਵਗੈਰਾ ਕਰਾ ਲਓ, ਡਾਰਕ ਕਲਰ ਦੇ ਵਿੱਚ ਹੋ ਜਾਣਗੇ। ਬਾਕੀ ਗਰਮੀਆਂ ਦੇ ਵਿੱਚ ਬਾਹਲੇ ਡਾਰਕ ਕਲਰ ਨਹੀਂ ਪਾਉਂਦੇ ਹੈਗੇ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਰਾਮਟੈਕਸ ਦਾ। ਐਵੇਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ ਕੱਟ ਵਰਕ ਦੇ ਨਾਲ। ਸਾਢੇ ਤੇਰਾਂ ਸੌ ਪ੍ਰਾਈਸ ਹੈਗਾ, ਵਿਦ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਇਹਨਾਂ ਦੀ ਕੋਈ ਨਹੀਂ ਹੈਗੀ। ਆਪਣਾ ਫਾਸਟਲੀ ਆਰਡਰ ਕਰਕੇ ਰਖਵਾ ਸਕਦੇ ਹੋ। ਕੋਈ ਲਾਈਨਿੰਗ ਨਹੀਂ ਲੱਗਦੀ ਇਹ ਤੇ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ। ਇਹਦੇ ਵਿੱਚ ਕਲਰ ਹੈਗੇ ਨੇ ਆਪਣੇ ਕੋਲੇ ਤਿੰਨ, ਬਾਕੀ ਸੇਲ ਹੋ ਗਏ। ਜੇ ਤੁਸੀਂ ਉਸ ਤਰੀਕੇ ਨਾਲ ਰੈਡੀ ਕਰਾਉਂਗੇ ਨਾ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਇਹ ਹੈਗੀ ਹੈ ਜੀ ਬਾਟਮ। ਬਾਟਮ ਦਾ ਕੱਪੜਾ ਕਹਿੰਦੇ ਹੁੰਦੇ ਤੁਸੀਂ ਖੋਲ ਕੇ ਦਿਖਾ ਦਿਓ, ਮੈਂ ਇੱਕ ਦਾ ਦਿਖਾ ਦਿੰਨੀ ਹੈਗੀ। ਮੈਚਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਜਾਂ ਫਿਰ ਤੁਸੀਂ ਇਹਨੂੰ ਸਲਵਾਰ ਕਰਾ ਸਕਦੇ ਹੋਗੇ, ਇਹਨੂੰ ਸ਼ਰਟ ਬਣਵਾ ਲਓ, ਇਹ ਤੇ ਤੁਸੀਂ ਵਰਕ ਕਰਵਾ ਲਓ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡੇ ਕੋਲ ਡਿਜ਼ਾਈਨ ਆ, ਸਾਨੂੰ ਸੈਂਡ ਕਰ ਦਿਓ, ਜਾਂ ਆਪਾਂ ਆਪਦੀ ਮਰਜ਼ੀ ਅਨੁਸਾਰ ਸਾਡੇ ਤੇ ਗੱਲ ਛੱਡ ਦਿਓ, ਤੁਹਾਨੂੰ ਵਰਕ ਬਹੁਤ ਜ਼ਿਆਦਾ ਸੋਹਣਾ ਕਰਵਾ ਕੇ ਦੇਵਾਂਗੇ। ਸਾਢੇ ਤੇਰਾਂ ਸੌ ਪ੍ਰਾਈਸ ਹੈ ਇਹਦਾ। ਇਹਨੂੰ ਉਲਟ ਤੁਸੀਂ ਬਣਵਾ ਸਕਦੇ ਹੋਗੇ, ਇਹਦੀ ਸ਼ਰਟ ਤੇ ਇਹਦੀ ਬਾਟਮ ਵੀ ਬਣਾ ਸਕਦੇ, ਨਾਲੇ ਟ੍ਰੈਂਡ ਦੇ ਵਿੱਚ ਹੈ ਹੁਣ। ਲਾਸਟ ਕਲਰ ਹੈਗਾ ਇਹਦੇ ਵਿੱਚ ਪਿੰਕ। ਕਲਰ ਤਿੰਨੋਂ ਹੀ ਬਹੁਤ ਜ਼ਿਆਦਾ ਸੋਹਣੇ ਨੇ। ਬਾਕੀ ਹੋਰ ਕਲਰ ਸੀ ਉਹ ਮੇਰੇ ਹੁਣ ਦਿਮਾਗ ਦੇ ਵਿੱਚ ਨਹੀਂ ਕਿਹੜੇ ਸੀਗੇ, ਸੇਲ ਹੋ ਚੁੱਕੇ ਨੇਗੇ ਉਹ। ਇਹ ਦੇਖੋ ਕਿੰਨਾ ਜ਼ਿਆਦਾ ਸੋਹਣਾ, ਸਾਢੇ ਤੇਰਾਂ ਸੌ ਪ੍ਰਾਈਸ ਹੈਗਾ, ਰਾਮਟੈਕਸ ਦਾ ਸਟੱਫ ਹੈਗਾ। ਦੁਪੱਟਾ ਤੁਸੀਂ ਕਹੋਗੇ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਦੁਪੱਟੇ ਦੇ ਹਰ ਤਰ੍ਹਾਂ ਦੇ ਫੈਬਰਿਕ ਹੈ ਜਿਹੜਾ ਆਪਣੇ ਕੋਲੇ ਅਵੇਲੇਬਲ ਹੈਗਾ। ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾਉਣੀ ਉਹ ਵੀ ਕਰਵਾ ਸਕਦੇ ਹੋਗੇ। ਤੇ ਤੁਸੀਂ ਆਪਣਾ WhatsApp ਤੇ ਜਦੋਂ ਆਰਡਰ ਦਿੰਦੇ ਹੋਗੇ, ਸਾਰਾ ਕਨਫਰਮ ਕਰਿਆ ਕਰੋ ਵੀ ਤੁਹਾਨੂੰ ਕਿਵੇਂ ਕੀ ਚੀਜ਼ ਚਾਹੀਦੀ ਹੈਗੀ, ਆਪਾਂ ਸਾਰਾ ਤੁਹਾਡਾ ਮਰਜ਼ੀ ਅਨੁਸਾਰ ਕੰਮ ਕਰਕੇ ਦੇਵਾਂਗੇ। ਉਮੀਦ ਕਰਦੀ ਹਾਂ ਅੱਜ ਵਾਲੇ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਤੇ ਆਪਣਾ ਜਦੋਂ ਆਰਡਰ ਫਾਈਨਲ ਹੁੰਦਾ, ਤੁਸੀਂ ਪੇਮੈਂਟ ਕਰਨੀ ਆ। ਪੇਮੈਂਟ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਸੈਂਡ ਕਰ ਦਿਆ ਕਰੋ।
ਜੇ ਤੁਸੀਂ ਵਰਕ ਵਗੈਰਾ ਕਰਾਉਣਾ ਤਾਂ ਤੁਸੀਂ ਹਾਫ ਪੇਮੈਂਟ ਕਰ ਦਿਆ ਕਰੋ। ਜਦੋਂ ਤੁਹਾਡਾ ਸੂਟ ਰੈਡੀ ਹੋ ਕੇ ਆ ਗਿਆ ਤਾਂ ਫਿਰ ਅਗਲੀ ਜਿੰਨੀ ਪੇਮੈਂਟ ਰਹਿੰਦੀ ਹੈ, ਉਸ ਤੋਂ ਬਾਅਦ ਤੁਸੀਂ ਸਾਰੀ ਫੁੱਲ ਪੇਮੈਂਟ ਕਰਕੇ ਤੁਹਾਡਾ ਸੂਟ ਕੋਰੀਅਰ ਕੀਤਾ ਜਾਊਗਾ। ਤੇ ਬਾਕੀ ਜੇ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੈਗਾ, ਐਟ ਏ ਟਾਈਮ ਤੁਹਾਡੇ ਕੋਲੇ ਪੇਮੈਂਟ ਦੀ ਕੋਈ ਆਪਸ਼ਨ ਨਹੀਂ ਹੁੰਦੀ ਹੈਗੀ, ਹਨਾ, ਕਈ ਭੈਣਾਂ ਦੀ ਮਜਬੂਰੀ ਹੁੰਦੀ ਹੈ ਵੀ ਗੂਗਲ ਪੇ ਕਿਤੋਂ ਕਰਵਾਉਂਦੀਆਂ ਨੇ, ਘਰ 'ਚ ਨਹੀਂ ਚੱਲਦਾ ਹੁੰਦਾ ਹੈਗਾ, ਤਾਂ ਤੁਸੀਂ ਆਪਣਾ ਸੂਟ ਹੋਲਡ ਤੇ ਕਰਵਾ ਦਿਓ ਇੱਕ ਦੋ ਦਿਨਾਂ ਲਈ। ਉਸ ਤੋਂ ਬਾਅਦ ਤੁਸੀਂ ਆਪਣੀ ਪੇਮੈਂਟ ਕਰ ਦਿਓ। ਪਰ ਇੱਕ ਦੋ ਦਿਨਾਂ ਤੋਂ ਬਾਅਦ ਜੇ ਤੁਹਾਡਾ ਪੇਮੈਂਟ ਨਹੀਂ ਆਉਂਦੀ, ਫਿਰ ਅਸੀਂ ਤੁਹਾਡਾ ਸੂਟ ਸੇਲ ਕਰ ਦਾਂਗੇ, ਫਿਰ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ ਸੂਟ ਦੀ। ਤੇ ਫਿਰ ਤੁਸੀਂ ਕਰਵਾ ਸਕਦੇ ਹੋਗੇ, ਇੰਨੇ ਅਸੀਂ ਤੁਹਾਡਾ ਸੂਟ ਹੋਲਡ ਤੇ ਰੱਖ ਦਾਂਗੇ। ਕੋਈ ਵੀ ਦੁਪੱਟਾ ਲਗਵਾਉਣਾ ਗਾ ਤੁਸੀਂ ਦੱਸ ਸਕਦੇ ਹੋ ਵੀ ਇਹਦੇ ਨਾਲ ਸਾਡਾ ਦੁਪੱਟਾ ਲਗਾ ਕੇ ਦਿਓ ਜਾਂ ਬਿਨਾਂ ਸਿਲਾਈ ਤੋਂ ਦਿਓ, ਸਿਲਾਈ ਕਰਾ ਕੇ ਦਿਓ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਕਰਵਾ ਸਕਦੇ ਹੋਗੇ। ਅੱਗੇ ਲੈ ਕੇ ਆਵਾਂਗੇ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਪਣੇ ਵਰਕ ਹੋ ਰਹੇ ਨੇਗੇ, ਤੇ ਉਹ ਵੀ ਤੁਹਾਨੂੰ ਵੀਡੀਓ ਲੈ ਕੇ ਆਵਾਂਗੇ। ਤੇ ਕੱਲ੍ਹ ਆਪਾਂ ਬਣਾਵਾਂਗੇ ਹੈਂਡ ਵਰਕ ਦੇ ਸੂਟਾਂ ਦੀ ਵੀਡੀਓ, ਤੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੀ ਹੈਗੀ। ਕੋਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੀ ਵੀਡੀਓ ਦੇਖ ਰਹੇ ਨੇਗੇ, ਤੁਹਾਨੂੰ ਹੈਂਡ ਵਰਕ ਦੇ ਸੂਟਾਂ ਦੀ ਜ਼ਰੂਰਤ ਹੈ, ਐਟ ਏ ਟਾਈਮ ਲੋੜ ਹੈਗੀ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਅੱਜ ਵਾਲੇ ਸੂਟ ਕੋਈ ਵੀ ਪਸੰਦ ਆਉਂਦਾ ਸਕਰੀਨਸ਼ਾਟ ਭੇਜ ਦਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕਈ ਵਾਰ ਵੀਡੀਓ ਲੇਟ ਹੋ ਜਾਂਦੀ ਹੈਗੀ, ਤੁਸੀਂ ਆਪਣਾ ਨੋਟੀਫਿਕੇਸ਼ਨ ਔਨ ਰੱਖਿਆ ਕਰੋ ਤੇ ਜਰੂਰ ਆਪਣੀ ਵੀਡੀਓ ਦੇਖਿਆ ਕਰੋ ਸਾਰੀ ਐਂਡ ਤੱਕ, ਸਕਿਪ ਨਾ ਕਰਿਆ ਕਰੋ, ਕਿਉਂਕਿ ਵਿੱਚੋਂ ਫੈਬਰਿਕ ਦੀ ਡਿਟੇਲ ਕੋਈ ਵੀ ਮੈਂ ਤੁਹਾਨੂੰ ਬੋਲ ਕੇ ਦੱਸਦੀ ਹਾਂ ਡਿਟੇਲ, ਉਹ ਸਕਿਪ ਹੋ ਜਾਂਦੀ ਹੈ ਕਿ ਰੇਟ ਵਗੈਰਾ ਆਪਣੇ ਨਾਲ ਹੁੰਦੇ ਦੱਸੇ ਹੁੰਦੇ ਨੇਗੇ। ਤੇ ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।